ਤੇ ਇਹਦੀ ਅਠੱਤਰ ਦੀ ਸਪੀਡ ਹੁੰਦੀ ਸਭ ਤੋਂ ਜ਼ਿਆਦਾ। ਇਹ ਪਹਿਲੇ ਚੱਲੇ, ਇਹੀ ਚੱਲੇ ਜੀ। ਇਹ ਪਿੱਤਲ ਦੀ ਬੋਤਲ ਹੈ ਜੀ, ਇਹ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਜੀ।
ਦੱਸੋ
ਇਹ ਤਿੰਨ ਤਿੰਨ ਥਾਂ ਤੇ ਖੁੱਲ੍ਹਦੀ ਹੈ ਜੀ।
ਜੀ।
ਜਿਹੜੀ ਆਹ ਚੀਜ਼ ਤੁਹਾਨੂੰ ਦਿਖਾ ਰਹੇ ਜੀ, ਦਿਨ ਵੀ ਦੱਸਦੀ ਹੈ ਜੀ।
ਹੂੰ,
ਇਹ ਅਸਲੀ ਕੰਮ ਤਾਂ ਜੀ ਭਗਤੀ ਹੈ ਜੀ, ਥੱਲੇ ਹੀ ਹੈ ਜੀ ਇਹ।
ਅੱਛਾ ਜੀ।
ਕੋਈ ਵੀ ਦੁਕਾਨਦਾਰੀ ਹੈ, ਤੁਸੀਂ ਕਰਿਆਨੇ ਦੀ ਦੁਕਾਨਾਂ ਲਾ ਲਓ, ਹੁਣ ਕਾਊਂਟਰ ਬਣ ਗਏ। ਸਾਡੇ ਕੰਮ ਅਸਲੀ ਖਾਨਦਾਨੀ ਕੰਮ ਥੱਲੇ ਬੈਠ ਕੇ, ਧਰਤੀ ਮਾਤਾ ਦੇ ਬੈਠ ਕੇ ਕੰਮ ਕਰਦੇ ਹਾਂ ਜੀ ਅਸੀਂ।
ਹੂੰ, ਹਾਂ।
Campus T V India ਦਾ YouTube channel subscribe ਕਰੋ, ਬੈਲ ਆਈਕਨ ਨੂੰ ਦਬਾਓ ਤੇ ਪਾਓ ਹਰ ਅਪਡੇਟ।
ਜਦੋਂ ਵੀ ਪੁਰਾਣੇ ਸੱਭਿਆਚਾਰ ਦੀ ਗੱਲ ਆਉਂਦੀ ਹੈ, ਪੰਜਾਬੀਅਤ ਨੂੰ ਸੰਭਾਲਣ ਦੀ ਗੱਲ ਆਉਂਦੀ ਹੈ, ਬਹੁਤ ਘੱਟ ਲੋਕ ਹੈ ਜੋ ਉਸ ਚੀਜ਼ ਨੂੰ ਸੰਭਾਲ ਪਾਉਂਦੇ ਹੈ, ਜੋ ਸਾਡਾ ਵਿਰਸਾ ਵੀ ਹੈ, ਸਾਡਾ ਟ੍ਰੈਡੀਸ਼ਨ ਵੀ ਹੈ। ਅੱਜ ਮੈਂ ਬਠਿੰਡੇ ਜ਼ਿਲ੍ਹੇ ਦੇ ਮਹਿਤਾ ਪਿੰਡ 'ਚ ਖੜਾ ਹੋਇਆ। ਇੱਥੇ ਮੈਂ ਜਗਦੇਵ ਸਿੰਘ ਨਾਲ ਤੁਹਾਨੂੰ ਮਿਲਾਉਂਗਾ, ਜਿਨ੍ਹਾਂ ਨੂੰ ਸ਼ੌਂਕ ਹੈ ਕਲੈਕਸ਼ਨ ਦਾ। ਕਲੈਕਸ਼ਨ ਵੀ ਉਹ ਜੋ ਸ਼ਾਇਦ ਤੁਸੀਂ ਨਹੀਂ ਦੇਖੀ ਹੋਊਗੀ। ਪੁਰਾਣੇ ਤਵੇ, ਕੱਛੂ ਲੋਟਾ ਤੇ ਹੋਰ ਜੋ ਵੀ ਇਤਿਹਾਸ ਨਾਲ ਜਾਂ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਚੀਜ਼ਾਂ ਹੈ, ਉਹ ਇਹਨਾਂ ਕੋਲੇ ਪਈਆਂ। ਆਓ ਇਹਨਾਂ ਦੇ ਨਾਲ ਮਿਲਦੇ ਹਾਂ, ਜਾਣਦੇ ਹਾਂ ਉਸ ਸਮਾਨ ਬਾਰੇ ਤੇ ਕਿੱਦਾਂ ਇਹਨਾਂ ਨੂੰ ਸ਼ੌਂਕ ਪਿਆ। ਪੂਰੀ ਗੱਲਬਾਤ ਕਰਾਂਗੇ ਜਗਦੇਵ ਸਿੰਘ ਉਹਨਾਂ ਨਾਲ। ਜਿਵੇਂ ਕਿ ਮੈਂ ਜ਼ਿਕਰ ਕੀਤਾ ਕਿ ਅੱਜ ਦੀ ਡੇਟ ਦੇ ਵਿੱਚ ਜਗਦੇਵ ਸਿੰਘ ਵਰਗੇ ਬੰਦੇ ਲੱਭਣਾ ਬਹੁਤ ਔਖਾ ਹੈ, ਜੋ ਵਿਰਸੇ ਨੂੰ, ਟ੍ਰੈਡੀਸ਼ਨ ਨੂੰ, ਸਾਡੇ ਪਾਸਟ ਨੂੰ ਸੰਭਾਲ ਕੇ ਰੱਖੇ ਰੱਖੇ ਹੋਏ ਆ ਜਿਨ੍ਹਾਂ ਨੇ। ਤੇ ਖਾਸ ਤੌਰ ਤੇ ਇੱਥੇ ਤੁਸੀਂ ਕਾਫੀ ਤਰ੍ਹਾਂ ਦੇ ਭਾਂਡੇ ਦੇਖ ਰਹੇ ਹੋ। ਜਗਦੇਵ ਸਿੰਘ ਜੀ, ਇਹਨਾਂ ਭਾਂਡਿਆਂ ਬਾਰੇ ਤੇ ਇਹਨਾਂ ਦੀ ਖਾਸੀਅਤ ਬਾਰੇ ਤੇ ਇਹਨਾਂ ਦੇ ਸੰਨ ਬਾਰੇ ਜ਼ਰੂਰ ਦੱਸੋ
ਇਹ ਪਿੱਤਲ ਦੀ ਬੋਤਲ ਹੈ ਜੀ, ਇਹ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਜੀ। ਇਹ ਤਿੰਨ ਤਿੰਨ ਥਾਂ ਤੇ ਖੁੱਲ੍ਹਦੀ ਹੈ ਜੀ।
ਜੀ।
ਇਹ ਜੱਗ ਵੀ ਆ,
ਇੱਕ ਤਿੰਨ ਥਾਂ ਤੋਂ ਖੁੱਲਦੀ ਹੈ ਤਾਂ ਮੈਂ ਕਹਿੰਦਾ ਇਹਨੂੰ ਖੋਲ ਕੇ ਵੀ ਦਿਖਾਈ ਦਿਓ।
ਖੋਲ ਕੇ ਆ ਦੇਖੋ ਜੀ, ਕਿਉਂ ਫਿਰ ਸੈਟਿੰਗ ਥੋੜ੍ਹੀ ਛੇਤੀ ਆਉਂਦੀ ਨਹੀਂ ਸੀ। ਇਹ ਦੇਖੋ ਜੀ, ਤਿੰਨ ਜੋੜ ਇਹਦੇ, ਆ ਦੇਖੋ।
ਠੀਕ ਹੈ,
ਤੇ ਇੱਥੇ ਵੀ ਜੋੜ ਆ ਜੀ ਇਹਦੇ, ਮਤਲਬ ਵੀ ਆਹ ਦੇਖੋ ਵੀ ਤਿੰਨ ਜੋੜ ਆ ਜੀ ਇਹਦੇ।
ਠੀਕ ਹੈ, ਠੀਕ ਹੈ।
ਇਹ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਡੱਬੇ ਆ ਜੀ।
ਇਹ ਰੋਟੀ ਵਾਲਾ ਡੱਬਾ ਹੈ।
ਤੇ ਹਾਂ, ਇਹ ਨਾ ਕੋਈ ਕੱਦੂ ਕਾਸ ਕਹਿ ਦਿੰਦਾ, ਕੋਈ ਬਿੱਲੀ ਕਸਾ ਇਸ ਨੂੰ ਕਹਿ ਦਿੰਦੇ ਆ, ਸੇਵੀਆਂ ਵੱਟਣ ਵਾਲੀ ਮਸ਼ੀਨ ਆ। ਇਹ ਉੱਠਾਂ ਦੇ ਝਾਂਜਰਾਂ ਜੀ।
ਅੱਛਾ ਜੀ।
ਇਹ ਕੌਲ ਕਹਿ ਦਿੰਦੇ ਜੀ, ਛੰਨੇ ਕਹਿ ਦਿੰਦੇ ਸੀ। ਇਹ ਵਿੱਚ ਨਿਉਲ ਵੀ ਪਏ ਆ ਜੀ। ਜਿਹੜੀ ਆਹ ਚੀਜ਼ ਤੁਹਾਨੂੰ ਦਿਖਾ ਰਹੇ ਜੀ, ਦਿਨ ਵੀ ਦੱਸਦੀ ਜੀ ਇਹ।
ਹੂੰ,
ਜਿਹੜਾ ਪੜ੍ਹਿਆ ਲਿਖਿਆ ਬੰਦਾ ਉਹ ਆਪੇ ਸਮਝ ਜਾਂਦਾ ਵੀ ਇੱਥੇ ਕਿੰਨੀ ਡੇਟ ਆ ਤੇ ਕਿੰਨਾ ਅੱਜ ਦਿਨ ਕਿਹੜਾ ਤੇ ਕਿਹੜਾ ਸਾਲ ਆ।
ਅੱਛਾ ਜੀ। ਹੂੰ,
ਤੇ ਉਹਨੇ ਇਹ ਐਵੇਂ ਘੁੰਮਦੀ ਹੈ ਜੀ ਇਹ। ਇਹ ਉਵੇਂ ਜਨਮ ਡੇਟ ਸਾਰਾ ਕੁਝ ਲਿਖਿਆ ਜੀ, ਤੇ ਪੰਜਾਹ ਸਾਲ ਪਿਛਲਾ ਰਿਕਾਰਡ ਦੱਸਦੀ ਹੈ ਜੀ ਇਹ।
ਲੱਗਦਾ ਜਦੋਂ। ਅੱਛਾ, ਵੀ ਉਸ ਦਿਨ ਕੀ ਦਿਨ ਸੀਗਾ ਕੀ।
ਹਾਂ, ਵੀ ਜਨਮ ਕਦੋਂ ਦਾ ਹੋਇਆ ਜੀ, ਕਿਵੇਂ ਹੈ, ਦਿਨ ਬੁੱਧਵਾਰ ਅੱਜ, ਦਿਨ ਵੀਰਵਾਰ ਆ, ਵੀ ਉਸ ਲੋਟ ਦੇ ਨਾ ਇਹ ਮਤਲਬ ਵੀ ਸਾਰਾ ਕੁਝ ਦੱਸਦੀ ਹੈ ਜੀ।
ਹੂੰ ਹੂੰ, ਠੀਕ ਹੈ ਜੀ,
ਤੇ ਇਹ ਘੁਮਾਉਣੀ ਪੈਂਦੀ ਆ, ਦੇਖੋ ਉਸ ਲੋਟ ਹੀ ਤਰੀਕ ਦਿਨ ਆ ਜਾਂਦਾ ਸਾਰਾ ਕੁਛ ਇਸ ਤੇ।
ਠੀਕ ਹੈ ਜੀ।
ਹਾਂਜੀ, ਗਲਾਸ ਪਿੱਤਲ ਦੇ ਕਿਲੋ ਕਿਲੋ ਵਾਲੇ ਪਏ ਆ, ਦੇਖੋ ਇਹ ਸੰਤਾਲੀ।
ਹੂੰ ਇਹਦਾ ਮਾਲੀ ਪੀਂਦੇ ਹੋਣੇ ਆ ਇਹ ਚ ਲੱਸੀ ਲੁੱਸੀ ਦਾ।
ਹਾਂ, ਬਸ ਪੁਰਾਣੇ ਬੰਦੇ ਜੀ, ਇਹ ਗਲਾਸ ਨਵੇਂ ਆ, ਵਧੀਆ ਜੀ, ਹੈ ਪੁਰਾਣੇ ਹੀ ਸਾਰੇ ਹਿਸਾਬ ਨਾਲ ਹੋ ਜਾਂਦਾ।
ਹੂੰ। ਅੱਛਾ ਜੀ। ਇੱਕ ਆ ਪਿੱਛੇ ਤੁਸੀਂ ਬੈਂਕ ਬਣਾਈ ਬੈਠੇ ਹੋ, ਇਹਦੇ ਬਾਰੇ ਵੀ ਦੱਸੋ ਮਾੜਾ ਜਿਹਾ।
ਮੈਂ ਕਿ ਨੋਟ ਆ ਜੀ ਭਗਤ ਸਿੰਘ ਵੇਲੇ ਦੇ ਵੀ, ਇਹਦੇ 'ਚ ਹਰੇਕ ਤਰ੍ਹਾਂ ਦਾ ਨੋਟ ਆ ਜੀ।
ਅੱਛਾ ਜੀ।
ਹਜੇ ਬੜੇ ਜੜਨ ਕਣੀ ਪਏ ਆ, ਇਹ ਜੜਨ ਕਣੀ ਪਏ ਆ ਜੀ।
ਅੱਛਾ, ਆਹ ਆਹ ਤਾਂ ਪਾਕਿਸਤਾਨ ਦਾ ਨੋਟ ਹੈ, ਆਹ ਤਾਂ ਵਿੱਚ।
ਹਾਂਜੀ ਹਾਂਜੀ ਹਾਂਜੀ, ਇਹ ਜਾਪਾਨ ਦਾ ਨੋਟ ਆ। ਇਹ ਸਾਰੇ ਆਹ ਨੋਟ ਮੱਕੇ ਮਦੀਨੇ ਦੇ।
ਹਾਂ।
ਇੱਕ ਨੋਟ ਆ ਜਿਵੇਂ ਕੁਲਦੀਪ ਮਾਣਕ ਦਾ ਸੇਮ ਤੁਸੀਂ ਆਹ ਦੇਖ ਰਹੇ ਆ, ਜਿਵੇਂ ਮਾਣਕ ਵਰਗੀ ਫੋਟੋ ਆ।
ਹੂੰ।
ਇਹ ਸਾਊਦੀ ਅਰਬ ਸਾਊਦੀ ਅਰਬ ਦਾ ਨੋਟ ਆ ਜੀ ਇਹ, ਮੇਰਾ ਖਿਆਲ ਹੈ ਹਰੇਕ ਬੰਦਾ ਕਹਿੰਦਾ ਬਾਈ।
ਇਹ ਸਾਊਦੀ ਅਰਬ ਦਾ। ਹਾਂ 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 ਹਾਂ। ਆਹ ਨੋਟ ਤਾਂ ਸਾਡੇ ਟਾਈਮ ਦਾ ਜੀ।
ਹਾਂ, ਇਹ ਨੋਟ ਵੀ ਇਹ ਡੱਬੀ ਵਾਲਾ ਪੰਜਾਹ ਸਾਲ ਪਹਿਲਾਂ ਚੱਲਦਾ ਹੁੰਦਾ ਸੀ, ਇਹ ਪੰਜਾਹ ਸਾਲ।
ਆ ਵੀ। ਹਾਂ।
ਇਹ ਜਿਵੇਂ ਮਾਣਕ ਹਰੇਕ ਹੀ ਕਹਿੰਦਾ ਬਾਈ ਮਾਣਕ ਦਾ ਨੋਟ ਆ ਇਹ, ਮਾਣਕ ਦਾ ਹਰੇਕ ਹਰੇਕ ਬੰਦਾ ਕਹਿੰਦਾ ਮਾਣਕ ਦੇ ਸੇਮ ਹੀ ਮਾਣਕ ਵਰਗਾ ਜੀ ਇਹ।
ਹੂੰ ਹੂੰ।
ਦਾੜੀ ਵੀ ਉਵੇਂ ਆ, ਉਵੇਂ ਹਾਰਾ ਜਿਹਾ ਦਿਖਾਇਆ।
ਨਹੀਂ, ਹੁਣ ਜਿਵੇਂ ਇਹ ਨੋਟ ਹੈ, ਹੁਣ ਤੁਸੀਂ ਇਹ ਵੀ ਖਰੀਦੇ ਹੈ ਕਿ ਕੋਈ ਦੋਸਤ ਮਿੱਤਰ ਜਾਂ ਬਾਹਰੋਂ ਲੋਕ ਆ ਦੇ?
ਨਹੀਂ ਜੀ, ਦੋਸਤ ਦੋਸਤ ਨੇ ਮੈਨੂੰ ਕਿਤੇ ਨਹੀਂ ਦਿੱਤੇ ਜੀ। ਕੀ ਕਹਿਣਾ ਕਿ ਇੱਕ ਦੋ ਬੰਦੇ ਨੇ ਦਿੱਤੇ ਆ, ਮੈਨੂੰ ਤਾਂ ਖਰੀਦ ਦਾ ਸ਼ੌਂਕ ਹੀ ਹੈ ਜੀ।
ਅੱਛਾ। ਅੱਛਾ ਜੀ।
ਮੁੱਲ ਮਿਲਦੀਆਂ ਜੀ ਚੀਜ਼ਾਂ ਜੀ, ਇਹ ਫ੍ਰੀ ਨਹੀਂ ਮਿਲਦੀਆਂ ਜੀ।
ਤੁਹਾਡੇ ਕੋਲੇ ਕੁਛ ਉਹ ਮੈਨੂੰ ਲੱਗਦਾ ਪੁਰਾਣੀਆਂ ਸਟੈਂਪਾਂ ਵੀ ਪਈਆਂ।
ਹਾਂ, ਇਹ ਆਪਣੇ ਸਿੱਖ ਰਾਜ ਦੀਆਂ ਟਿਕਟਾਂ ਪਈਆਂ ਜੀ, ਇੱਕ ਰੁਪਈਏ ਵਾਲਾ ਸਟਾਮ ਆ, ਸ੍ਰੀ ਗੁਰੂ ਅਰਜਨ ਦੇਵ ਜੀ ਹੱਥ ਲਿਖਤਾ ਫੋਟੋ ਸਟੇਟਾਂ ਜੀ।
ਅੱਛਾ ਜੀ। ਹਾਂ। ਅੱਛਾ ਜੀ।
ਇਹ ਦਸਵੇਂ ਪਾਤਸ਼ਾਹ ਜੀ ਹੱਥ ਲਿਖਤਾ ਜੀ। ਇਹ ਸ੍ਰੀ ਨਨਕਾਣਾ ਸਾਹਿਬ ਦੀ ਟਿਕਟ ਆ।
ਹੂੰ।
ਇਹ ਰੇਲ ਦੀਆਂ ਟਿਕਟਾਂ ਵਿੱਚ ਰੇਲ ਗੱਡੀ ਦੀਆਂ, ਜਿਹਨੂੰ ਅੱਜ ਕੱਲ੍ਹ ਟ੍ਰੇਨ ਕਹਿੰਦੇ ਬੱਚੇ, ਕਿਉਂ ਇੱਧਰ ਰੇਡੀਓ ਲਾਇਸੈਂਸ ਪਏ ਨੇ।
ਅੱਛਾ ਜੀ। ਹਾਂ ਹਾਂ ਜੀ ਹਾਂ। ਇੱਕ ਮੈਂ ਦੇਖ ਰਿਹਾ ਪਿੱਛੇ ਤੁਹਾਡੇ ਕੁਝ ਰੇਡੀਓ ਵੀ ਪਏ ਆ, ਮੈਂ ਕਹਿਣਾ ਖੜੇ ਹੋ ਕੇ ਆਪਾਂ ਉਹ ਵੀ ਦਿਖਾ ਦਈਏ।
ਹਾਂ ਹਾਂ, ਚਲੋ ਜੀ ਠੀਕ ਹੈ। ਆਹ ਦੇਖੋ ਜੀ, ਇਹ ਜਿਹਨੇ ਮੈਕ ਆ ਨਾ, ਇਹ ਇੰਦਰਾ ਵਾਲੇ ਨਹਿਰੂ ਇਹਨਾਂ ਤੇ ਇੰਦਰਾ ਜੀ ਨੇ ਭਾਸ਼ਣ ਦਿੱਤਾ, ਪੰਡਿਤ ਜਵਾਹਰ ਲਾਲ ਜੀ ਨੇ ਤੇ ਸੁਭਾਸ਼ ਚੰਦਰ ਬੋਸ ਨੇ ਤੇ ਮਹਾਤਮਾ ਗਾਂਧੀ ਜੀ ਨੇ ਜੀ।
ਹੂੰ। ਨਹੀਂ, ਇਹ ਦਿੱਤਾ ਹੈ ਕਿ ਮਾਡਲ ਉਹ ਹੈ ਕਿ ਅਸਲੀ ਚ ਹੈ?
ਨਹੀਂ, ਅਸਲੀ ਆ ਜੀ ਇਹ।
ਅੱਛਾ।
ਜਿੱਥੋਂ ਜਿੱਥੋਂ ਨਿਸ਼ਾਨੀਆਂ ਲਈਆਂ ਨਾ ਅਸੀਂ, ਉਹ ਆਪਣੇ ਸਾਡੇ ਬਠਿੰਡੇ ਪਹਿਲੀ ਵਾਰੀ ਆਈ ਸੀਗੀ ਇੰਦਰਾ, ਤੇ ਉਹ ਸਾਡਾ ਸ਼ੇਰੇ ਪੰਜਾਬ ਲਾਊਡ ਸਪੀਕਰ ਚੱਲਦੇ ਹੁੰਦੇ ਸੀ, ਚੰਦ ਸਿੰਘ ਗਣੇਸ਼ਾ ਬਸਤੀ ਵਾਲੇ, ਉਹ ਸਾਡਾ ਰਿਸ਼ਤੇਦਾਰ ਸੀ।
ਹਾਂ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਦੋ ਤਾਂ ਉਹਨਾਂ ਉਹ ਕਹਿੰਦੇ JAGDEV ਸਿੰਘ ਜਦੋਂ ਆਪਣੇ ਪਹਿਲੀ ਵਾਰ ਰਜਿੰਦਰਾ ਕਾਲਜ ਦੇ ਅੱਗੇ ਉੱਥੇ ਗਾਂਧੀ ਮਾਰਕੀਟ ਆਈ ਬਠਿੰਡੇ, ਉਹਦੇ ਇਹਨਾਂ ਮੈਕਾਂ ਦੇ ਭਾਸ਼ਣ ਦਿੱਤਾ ਸੀ।
ਹੂੰ ਹੂੰ। ਅੱਛਾ।
ਤੇ ਯੂਨਿਟ ਸਾਡੇ ਕੋਲ ਅੱਜ ਵੀ ਚੱਲ ਰਹੀ, ਜਦੋਂ ਆਪਣੇ ਥਰਮਲ ਦਾ ਉਦਘਾਟਨ ਕਰ ਰਹੇ ਸੀ ਗਿਆਨੀ ਜੈਲ ਸਿੰਘ ਨੇ, ਉਹ ਯੂਨਿਟ ਅੱਜ ਵੀ ਚੱਲ ਰਹੀ ਤੇ ਥਰਮਲ ਬੰਦ ਹੋ ਗਿਆ ਤੇ ਉਹਦਾ ਉਹ ਵਿਕ ਚੁੱਕਿਆ ਮੇਰੇ ਖਿਆਲ।
ਹੂੰ। ਤੇ ਜਿਵੇਂ ਜਿਵੇਂ ਆਹ ਰੇਡੀਓ ਸੈੱਟ ਹੈ, ਜਿਵੇਂ ਸਾਡੇ ਡੈਡੀ ਹੁਣੇ ਸਾਨੂੰ ਦੱਸਦੇ ਸੀ ਵੀ ਪਿੰਡਾਂ 'ਚ ਬਹੁਤ ਘੱਟ ਹੁੰਦੇ ਸੀ, ਇੱਕ ਘਰ 'ਚ ਹੁੰਦਾ ਸੀਗਾ, ਉਹ ਚਵਾਰੇ ਤੇ ਲਾ ਦਿੰਦਾ ਸੀ ਤੇ ਪੂਰਾ ਪਿੰਡ ਬੈਠ ਕੇ ਉੱਥੇ ਖਬਰਾਂ ਸੁਣਦਾ ਸੀ।
ਹਾਂ, ਇਹ ਇਹ ਨਾ ਇੰਗਲੈਂਡ ਦਾ ਰੇਡੀਓ ਆ, ਤੇ ਉਹ ਕਹਿੰਦੇ ਵੀ ਇੱਕ ਡੱਬਾ ਦੱਸੂਗਾ ਆਪਾਂ ਨੂੰ।
ਹੂੰ
ਡੱਬਾ ਕਿਹਨੂੰ ਕਹਿੰਦੇ ਸੀ? ਵੀ ਰੇਡੀਓ ਨੂੰ।
ਹੂੰ
ਕੋਈ ਰੇਡੀਓ ਕਹਿੰਦੇ, ਕੋਈ ਰੇਡੀਓ ਕਹਿੰਦੇ ਸੀ।
ਹੂੰ
ਇਹ ਉਹ ਰੇਡੀਓ ਹੈ ਉਸ ਸਮੇਂ ਦੇ ਪੁਰਾਣੇ ਆ ਸਾਰੇ ਜੀ, ਇਹ ਜੋ ਦੇਖੀ ਜਾਂਦੇ ਆ।
ਹੂੰ।
ਇਹ ਰਾਜਸਥਾਨ ਦੀਆਂ ਬਣੀਆਂ ਵੀਆਂ, ਇਹ ਫਰਮੇ ਨਾਲ ਬਣਦੀ ਹੁੰਦੀ ਸੀ। ਹੁਣ ਤਾਂ ਪਰਜਾਪਤ ਕੋਈ ਬਿਰਲੇ ਬੰਦੇ ਜਿਹੜੇ ਨੇ ਬਜ਼ੁਰਗ ਬੈਠੇ ਆ, ਉਹੀ ਚੀਜ਼ ਬਣਾਉਂਦੇ ਆ। ਉਹ ਸਾਹਮਣੇ ਦਿਸ ਰਹੀਆਂ ਜਿਹੜੀਆਂ ਕੱਛੂ ਲੋਟ ਵੱਜਦੇ। ਦੁੱਖ ਭੰਜਨੀ ਬੇਰੀ ਆ ਜੀ, ਇਹ ਦੇਖੋ ਜੀ, ਬੱਚੇ ਬੇਰ ਤੋੜ ਰਹੇ ਆ, ਸੂਈ ਧਾਗੇ ਨਾਲ ਬਣੀ ਆ ਜੀ। ਆਹ ਦੇਖੋ ਜੀ, ਕਿੱਕਰ ਤੇ ਕਾਟੋ ਰਹਿੰਦੀ ਕੱਲਾ ਨਾ ਜਾਵੀਂ ਖੇਤ ਨੂੰ। ਇਹ ਸ੍ਰੀ ਦਰਬਾਰ ਸਾਹਿਬ ਦੀ ਤਸਵੀਰ ਆ। ਇਹ ਛੇ ਛੇ ਮਹੀਨੇ, ਸੱਤ ਸੱਤ ਅੱਠ ਅੱਠ ਮਹੀਨਿਆਂ 'ਚ ਤਸਵੀਰਾਂ ਬਣੀਆਂ ਨੇ, ਬਹੁਤ ਟਾਈਮ ਲੱਗ ਸੂਈ ਧਾਗੇ ਨਾਲ ਬਣੀਆਂ ਵੀਆਂ।
ਅੱਛਾ ਜੀ।
ਬੜਾ ਕੁਛ ਪਿਆ ਜੀ। ਇਹ ਚੀਜ਼ਾਂ ਨਾ ਅਲੋਪ ਹੋ ਚੁੱਕੀਆਂ ਨੇ, ਕਿਤਾਬਾਂ ਬੜੀਆਂ ਪਈਆਂ, ਸਮਾਨ ਬੜਾ ਪਿਆ ਜੀ।
ਹੂੰ ਇਹ ਤੁਸੀਂ ਮੈਨੂੰ ਲੱਗਦਾ ਨੋਟ ਖਰਚ ਖਰਚ ਕੇ ਸਿੱਕੇ ਇਕੱਠੇ ਕੀਤੇ ਆ।
ਹਾਂਜੀ ਹਾਂਜੀ, ਆਹ ਦੇਖੋ ਜੀ, ਸਿੱਕੇ ਦਾ ਬੜੇ ਤਰ੍ਹਾਂ ਦਾ ਸਿੱਕਾ ਪਿਆ ਜੀ ਮੇਰੇ ਕੋਲੇ।
ਨਹੀਂ, ਹੁਣ ਜਿਹੜਾ ਇਹ ਤੁਹਾਡਾ ਸ਼ੌਂਕ ਹੈ, ਇਹ ਤੁਹਾਡੇ ਤੱਕ ਹੀ ਸੀਮਿਤ ਰਹਿ ਜਾਊਗਾ ਜਾਂ ਤੁਹਾਡੇ ਬੱਚੇ ਵੀ ਅੱਗੇ ਕਰ ਰਹੇ ਆ, ਧਿਆਨ ਰੱਖ ਰਹੇ ਆ ਕਿ ਨਹੀਂ?
ਕੋਈ ਪਤਾ ਨਹੀਂ ਜੀ ਇਹ ਚੀਜ਼ ਦਾ, ਕੁਛ ਆਪਾਂ ਕੁਛ ਨਹੀਂ ਕਹਿ ਸਕਦੇ ਜੀ।
ਕੁਝ ਕੁਝ ਨਹੀਂ ਕਹਿ ਸਕਦੇ।
ਨਹੀਂ ਜੀ, ਇਹ ਜਿਹੜੇ ਬੱਚੇ ਨੂੰ ਕੋਈ ਸ਼ੌਂਕ ਹੋਇਆ ਜੀ, ਬੜੇ ਤਰ੍ਹਾਂ ਦਾ ਸਿੱਕਾ ਪਿਆ ਜੀ ਮੇਰੇ ਕੋਲ, ਅਰਬਾਂ ਕਰੋੜਾਂ ਵਾਲੇ ਪੁਰਾਣੇ ਅਸੀਂ ਪੜ੍ਹਾਏ ਸੀ, ਪੰਦਰਾਂ ਪੰਦਰਾਂ ਹਜ਼ਾਰ ਪੁਰਾਣੇ ਸਿੱਕੇ ਪਏ ਜੀ ਇਹਦੇ ਵਿੱਚ।
ਤੇ ਇਹ ਸਿੱਕਿਆਂ ਦੇ ਮੁਤਾਬਿਕ ਤਾਂ ਤੁਸੀਂ ਕਰੋੜਾਪਤੀ ਹੋ ਫਿਰ, ਜਿਹੜੇ ਹਿਸਾਬ ਦੇ ਸਿੱਕੇ ਤੁਸੀਂ ਰੱਖੀ ਬੈਠੇ ਹੋ।
ਕੀ ਕਹਿ ਸਕਦੇ ਹਾਂ ਜੀ, ਉਹ ਜਿਵੇਂ ਆਉਂਦੇ ਕੋਈ ਸੌਦਾ ਮਾਰ ਕੇ ਸਾਨੂੰ ਸਸਤੇ ਮਿਲੇ, ਸਸਤੇ ਅਸੀਂ ਗਾਹਾਂ ਦੇ ਦਿੰਦੇ ਜੀ।
ਹੈ ਹਾਂ, ਪਰ ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ।
ਹਾਂ, ਗੱਲ ਨਹੀਂ ਆਏ ਜੀ, ਸ਼ੌਂਕ ਤਾਂ ਹੁੰਦਾ ਹੀ ਹੈ ਜੀ ਕੋਈ ਸਰੀ ਆਪਣੇ।
ਤੇ ਪਰ ਮੈਨੂੰ ਇਹ ਲੱਗਦਾ ਵੀ ਜਗਦੇਵ ਸਿੰਘ ਹੁਣਾਂ ਦਾ ਜਿਹੜਾ ਸ਼ੌਂਕ ਹੈ, ਇੰਨੇ ਕੁ ਕਮਰੇ ਦੇ ਵਿੱਚ ਸਮੇਟ ਕੇ ਰੱਖਣਾ ਜਾਂ ਸੰਭਾਲ ਕੇ ਰੱਖਣਾ ਔਖਾ ਹੈ। ਇਹਨਾਂ ਨੂੰ ਲੋੜ ਹੈ ਇੱਕ ਅਜਾਇਬ ਘਰ ਟਾਈਪ ਚੀਜ਼ ਜਾਂ ਇੱਕ ਜਿਹਨੂੰ ਆਪਾਂ ਕਹਿੰਦੇ ਵੀ ਵੱਡਾ ਇੱਕ ਇਦਾਂ ਦਾ ਰੂਮ ਬਣਾ ਕੇ ਦਿੱਤਾ ਜਾਏ, ਚਾਹੇ ਸਰਕਾਰ ਵੱਲੋਂ ਜਾਂ ਜਿਹੜੇ ਸਾਥੀ ਬਾਹਰਲੇ ਦੇਸ਼ਾਂ 'ਚ ਰਹਿੰਦੇ ਹੈ, ਜੇ ਕੁਛ ਉਹ ਮਦਦ ਕਰਨ ਇਹਨਾਂ ਦੀ, ਤਾਂ ਜੋ ਜਿਹੜਾ ਇਹ ਸਮਾਨ ਇੱਥੇ ਰੁਲ ਰਿਹਾ ਸਾਡੇ ਵਿਰਸੇ ਦਾ ਸਮਾਨ, ਉਸ ਨੂੰ ਸਹੀ ਥਾਂ ਮਿਲ ਸਕੇ ਤੇ ਸਾਡੀ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਸਾਡੇ ਪੁਰਾਣੇ ਕਲਚਰ ਨਾਲ, ਸਾਡੇ ਪੁਰਾਣੇ ਸਮਾਨ ਨਾਲ ਜਾਣੂ ਹੋ ਸਕਣ। ਮੈਂ ਇੱਕ ਗੱਲ ਦਰਸ਼ਕਾਂ ਨੂੰ ਇਹ ਦੱਸ ਦਿਆਂ ਵੀ ਜੇ ਤੁਹਾਨੂੰ ਕੋਈ ਵੀ ਸਮਾਨ, ਤੁਸੀਂ ਕੈਨੇਡਾ ਰਹਿੰਦੇ ਹੋ, ਅਮਰੀਕਾ ਰਹਿੰਦੇ ਹੋ, ਯੂਕੇ ਰਹਿੰਦੇ ਹੋ, ਯੂ ਐਸ ਏ ਰਹਿੰਦੇ ਹੋ, india ਰਹਿੰਦੇ ਹੋ, ਪੰਜਾਬ ਰਹਿੰਦੇ ਹੋ, ਜਿੱਥੇ ਵੀ ਜਿਹੜੇ ਵੀ ਕੋਨੇ 'ਚ ਰਹਿੰਦੇ ਹੋ, ਜਗਦੇਵ ਸਿੰਘ ਜੀ ਤੁਹਾਡੇ ਤੱਕ ਸਮਾਨ ਜਿਹੜਾ ਤੁਹਾਨੂੰ ਪਸੰਦ ਆਉਂਦਾ ਅਸੀਂ ਦਿਖਾਇਆ, ਉਹ ਪਹੁੰਚਦਾ ਕਰ ਸਕਦੇ ਆ।
ਹਾਂਜੀ ਹਾਂ
ਇਹਨਾਂ ਦਾ ਨੰਬਰ ਵੀ ਸਕਰੀਨ ਤੇ ਪੂਰੀ ਵੀਡੀਓ 'ਚ ਹੀ ਕੋਸ਼ਿਸ਼ ਕਰਾਂਗੇ ਅਸੀਂ ਪਾ ਦਈਏ। ਇਹਨਾਂ ਦਾ ਨੰਬਰ ਆ ਰਿਹਾ, ਇਹਨਾਂ ਨੂੰ ਫੋਨ ਕਰ ਲਓ।
ਹਾਂ,
ਕਿਹੜੇ ਟਾਈਮ ਤੁਹਾਨੂੰ ਫੋਨ ਕਰਨ ਜਦੋਂ ਲੋੜ ਹੋਏ ਕਿਸੇ ਨੂੰ, ਕਿਹੜੇ ਕਦੋਂ ਮਰਜ਼ੀ।
ਕਦੋਂ ਮਰਜੀ ਜੀ। ਸ਼ਿਵ ਕੁਮਾਰ ਬਟਾਲਵੀ ਦੀ ਅਸਲੀ ਆਵਾਜ਼ ਪਈ ਹੈ, ਸੰਤ ਰਾਮ ਦਾਸੀ ਅਸਲੀ ਆਵਾਜ਼ ਪਈ ਹੈ ਜੀ ਮੇਰੇ ਕੋਲੇ।
ਹੂੰ ਹੂੰ ਚਲੋ, ਮੈਨੂੰ ਲੱਗਦਾ ਕਿ ਜਿੰਨੀ ਕੁ ਮਦਦ, ਜਿੰਨੀ ਕੁ ਸਪੋਰਟ ਤੁਸੀਂ ਕਰ ਸਕਦੇ ਹੋ।
ਹਾਂਜੀ, ਤੇ ਫੋਨ ਨੰਬਰ, ਹਾਂ
ਫੋਨ ਨੰਬਰ ਇਹ ਬੋਲ ਕੇ ਵੀ ਦੱਸ ਦਿੰਦੇ ਆ, ਬਾਕੀ ਅਸੀਂ ਸਾਰੀ ਸਕਰੀਨ ਤੇ ਵੀ ਲਿਖਾਂਗੇ।
ਹਾਂਜੀ, ਜਗਦੇਵ ਸਿੰਘ ਮੇਰਾ ਨਾਮ ਹੈ ਜੀ, ਪਿੰਡ ਮੇਰਾ ਮਹਿਤਾ, ਜ਼ਿਲ੍ਹਾ ਮੇਰਾ ਬਠਿੰਡਾ। ਇਹ ਬਠਿੰਡੇ ਤੋਂ ਚੌਦਾਂ ਕਿਲੋਮੀਟਰ ਮੇਰਾ ਪਿੰਡ ਪੈਂਦਾ ਜੀ। ਫੋਨ ਨੰਬਰ ਦੋਸਤੋ ਸੱਤਰ ਅੱਠ ਪਝੱਤਰ ਅਠੱਤਰ ਜ਼ੀਰੋ ਛਿਆਲੀ। ਦੁਬਾਰੇ ਫੇਰ ਨੰਬਰ ਜੀ ਕੋਲ ਨੋਟ ਕਰ ਲਓ, ਸੱਤਰ ਅੱਠ ਸੌ ਪਝੱਤਰ ਅਠੱਤਰ ਜ਼ੀਰੋ ਛਿਆਲੀ ਜੀ।
ਮੈਨੂੰ ਇਹ ਲੱਗਦਾ ਵੀ ਜਗਦੇਵ ਸਿੰਘ ਹੁਣਾਂ ਕੋਲੇ ਜਿੰਨੀਆਂ ਗੱਲਾਂ, ਜਿੰਨੀ ਨੌਲੇਜ, ਜਿੰਨਾ ਸਮਾਨ ਹੈ, ਉਹਨੂੰ ਇਸ ਵੀਡੀਓ ਇੰਟਰਵਿਊ ਦੇ ਵਿੱਚ ਸਮੇਟਣਾ ਬਹੁਤ ਜ਼ਿਆਦਾ ਮੁਸ਼ਕਿਲ ਹੈ। ਕੋਸ਼ਿਸ਼ ਕਰਾਂਗੇ ਕਿ ਦੁਬਾਰਾ ਤੋਂ ਇਹਨਾਂ ਦੀ ਅਸੀਂ ਇੰਟਰਵਿਊ ਕਰੀਏ, ਜੋ ਸਮਾਨ ਰਹਿ ਗਿਆ ਉਹ ਤੁਹਾਡੇ ਤੱਕ ਪਹੁੰਚਾਈਏ। ਬਾਕੀ ਇਹਨਾਂ ਨੇ ਨੰਬਰ ਤੁਹਾਨੂੰ ਦੱਸਤਾ ਹੈ, ਤੁਸੀਂ ਉੱਥੋਂ ਇਹਨਾਂ ਨੂੰ ਕਾਲ ਕਰਕੇ ਜੋ ਵੀ ਚੀਜ਼ ਤੁਹਾਨੂੰ ਪਸੰਦ ਆਉਂਦੀ ਹੈ ਮੰਗਵਾ ਸਕਦੇ ਹੋ। ਮੈਂ ਇੱਕ ਵਾਰੀ ਫੇਰ ਦੱਸ ਦਿਆਂ ਕਿ ਇਹ ਪੇਸ਼ੇ ਤੋਂ ਟੇਲਰੀ ਦਾ ਕੰਮ ਵੀ ਕਰਦੇ ਆ, ਸਪੀਕਰ ਜਿਹੜਾ ਸਾਊਂਡ ਤੁਸੀਂ ਕਹਿੰਦੇ ਉਹ ਲਗਾਉਣ ਦਾ ਕੰਮ ਵੀ ਕਰਦੇ ਆ।
ਕੱਪੜੇ ਸਿਉਂਦੇ। ਹਾਂਜੀ ਹਾਂਜੀ
ਸੋ ਇਸ ਕਰਕੇ ਜੋ ਤੁਹਾਨੂੰ ਇਹਨਾਂ ਦੀਆਂ ਸੇਵਾਵਾਂ ਦੀ ਕਦੇ ਵੀ ਲੋੜ ਪੈਂਦੀ ਹੈ, ਤੁਸੀਂ ਇਹਨਾਂ ਨੂੰ ਕਾਲ ਲਾ ਕੇ ਇਹਨਾਂ ਦੀਆਂ ਸੇਵਾਵਾਂ ਵੀ ਲੈ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਜੀ, ਸਤਿ ਸ਼੍ਰੀ ਅਕਾਲ ਜੀ।
Campus T V India ਦਾ YouTube channel subscribe ਕਰੋ, ਬੈਲ ਆਈਕਨ ਨੂੰ ਦਬਾਓ ਤੇ ਪਾਓ ਹਰ ਅਪਡੇਟ।